ਦੂਸਰਾ ਦਾ ਬੇਟਾ ਉਹਦਾ, ਉਹ ਵੀ ਦੂਜਾ ਛੋਟਾ।
ਡੇਰਾ ਬਾਬਾ ਨਾਨਕ ਬੀਤੀ ਰਾਤ ਦੀਵਾਲੀ ਦੇ ਤਿਉਹਾਰ ਤੇ ਡੇਰਾ ਬਾਬਾ ਨਾਨਕ ਦੇ ਨਜ਼ਦੀਕੀ ਪਿੰਡ ਧਰਮਾਬਾਦ ਵਿਖੇ ਗੰਧਕ ਤੇ ਪਟਾਸ ਨੂੰ ਕੁੱਟਦਿਆਂ ਹੋਇਆ ਹੋਏ ਬਲਾਸਟ ਕਾਰਨ ਦੋ ਔਰਤਾਂ ਸਮੇਤ ਸੱਤ ਵਿਅਕਤੀਆਂ ਦੇ ਗੰਭੀਰ ਜ਼ਖਮੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜਾਣਕਾਰੀ ਵਿੱਚ ਦੋ ਸਕੇ ਭਰਾ, ਇੱਕ ਧੀ ਤੇ ਦੋ ਜਵਾਈ ਵੀ ਦੱਸੇ ਜਾ ਰਹੇ ਹਨ। ਗੰਭੀਰ ਜ਼ਖਮੀ ਹੋਏ ਇਹਨਾਂ ਵਿਅਕਤੀਆਂ ਨੂੰ ਅੰਮ੍ਰਿਤਸਰ ਦੇ ਕੁਝ ਸਰਕਾਰੀ ਤੇ ਕੁਝ ਨਿੱਜੀ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ। ਉਹਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਸਥਾਨਕ ਲੋਕਾਂ, ਪਿੰਡ ਦੇ ਸਾਬਕਾ ਸਰਪੰਚ ਜਤਿੰਦਰਪਾਲ ਸਿੰਘ ਅਤੇ ਗੁਰਨਾਮ ਸਿੰਘ ਨੇ ਦੱਸਿਆ ਕਿ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਜਿਸ ਨਾਲ ਨਜ਼ਦੀਕੀ ਘਰਾਂ ਦੇ ਸ਼ੀਸ਼ੇ ਤੱਕ ਟੁੱਟ ਗਏ।
ਵੇਚ ਰਿਹਾ ਵਾ ਤੇ ਇੰਨੀ ਕੁਆਂਟੀਟੀ 'ਚ ਬਲਾਸਟ ਹੋਇਆ ਕਿ ਮਤਲਬ 30-30 ਫੁੱਟ ਤੱਕ ਸ਼ੀਸ਼ੇ ਟੁੱਟ ਗਏ। ਤੇ ਜੇ ਇੰਨਾ ਵੱਡਾ ਬਲਾਸਟ, ਆਮ ਬੱਚੇ ਨੂੰ ਇੰਨਾ ਸਮਾਨ ਦੇਣ ਦਾ ਮਤਲਬ ਹੀ ਨਹੀਂ, ਜੇ ਕੋਈ ਵੇਚ ਵੀ ਰਿਹਾ ਨਹੀਂ।
ਇੱਕ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਤੁਸੀਂ?
ਪਰ ਇਹ ਬੱਚਿਆਂ ਦੇ ਹੱਥਾਂ 'ਚ ਹੀ ਬਲਾਸਟ ਹੋ ਗਿਆ ਜਾਂ ਬੱਚਾ ਲੱਗਾ ਹੋਇਆ।
ਚਾਈਨਾ ਡੋਰ ਦੀ ਗੱਲ ਕੀਤੀ ਤਾਂ ਪਟਾਸ ਜਿਹੜਾ
ਮੈਂ ਇੱਕ ਮਿੰਟ ਪੁੱਛ ਕੇ ਦੱਸਦਾ। ਦੋਨੇ।
ਭਾਜੀ, ਇਹਦੇ ਮੁੰਡੇ ਆਤਿਸ਼ਬਾਜ਼ੀ ਚਲਾਉਣ ਡਏ। ਇਹ ਨਾ ਕਿਤੇ ਉਹ ਪਟਾਸ ਲਿਆ ਕੇ ਤੇ ਉਹਨਾਂ ਚਲਾਈ ਇਹਦੇ ਵਿੱਚ, ਆਹ ਜਿਹੜੀ ਮੁੰਡੇ ਚਲਾਉਂਦੇ ਆ। ਅੱਛਾ। ਤੇ ਇਹੋ ਹੀ ਸਾਨੂੰ ਇਹ ਹੁਣ ਭਾਣੇ ਤਾਂ ਨਹੀਂ ਪਤਾ ਵੀ ਇਹ ਮੁੰਡੇ ਚਾਰੇ ਪੰਜੇ ਸਾਡੇ ਉਹਨੂੰ ਕੀ ਕੁੱਟਣ ਡਏ ਸੀ ਜਾਂ ਕੀ ਕਰਨ ਲੱਗੇ ਤੇ ਬਲਾਸਟ ਹੋਇਆ ਵਾ। ਇਹ ਉਹਦੇ ਨਾਲ ਬੜੇ ਜ਼ਿਆਦਾ ਗੰਭੀਰ ਜ਼ਖਮੀ ਹੋ ਗਏ।
ਕਿੰਨੇ ਜੀ ਨੁਕਸਾਨ ਹੋਇਆ, ਕਿੰਨੇ?
ਤੇ ਜੀ ਹੈਗੇ ਜੇ ਭਾਜੀ, ਪੰਜ ਦੇ ਮੁੰਡੇ ਨੇ ਤੇ ਦੋ ਲੇਡੀਜ਼ ਨੇ ਜਿਹੜੀਆਂ ਉਹਨਾਂ ਨੂੰ ਸੱਦਣ ਆਈਆਂ ਸੀ ਵੀ ਆਓ ਅੰਦਰ, ਪ੍ਰਸ਼ਾਦਾ ਪਾਣੀ ਪੱਕਾ ਤੇ ਤੁਸੀਂ ਆ ਲਓ, ਆਉਂਦੀਆਂ ਸੀ ਉਹ ਸੱਦਣ। ਤੇ ਉਹ ਜਦੋਂ ਉਹ ਕਿਤੇ ਆਈਆਂ ਤੇ ਉਹ ਵੀ ਲਪੇਟ ਚ ਆ ਗਈਆਂ।
ਸਾਹਮਣੇ ਘਰ ਵਾਲੇ?
ਹਾਂ, ਇਹਨਾਂ ਦੇ ਇਹਦੇ ਜਵਾਈ ਸੀ ਤੇ ਇੱਕ ਇਹਦਾ ਬੇਟਾ ਸੀ, ਦੋ ਇਹਦੇ ਨੇ।
ਅੱਛਾ, ਅੱਛਾ।
ਹਾਂਜੀ, ਮੇਰੇ ਹਾਂਜੀ, ਮੇਰੇ ਭਤੀਜੇ ਆ।
ਦੋ ਪਰਿਵਾਰਾਂ ਦੇ?
ਇੱਥੇ ਪਿਆ ਸੀ ਕੋਈ, ਇੱਥੇ ਇਸ ਤਰ੍ਹਾਂ ਖਿਲਰਿਆ ਪੁਲਰਿਆ ਤੇ ਹਨੇਰਾ ਬਹੁਤ ਸੀ। ਹਨੇਰਾ ਬੜਾ ਸੀ ਤੇ ਇਹਨਾਂ ਮਾਰੀਆਂ ਚੀਕਾਂ ਚੂਕਾਂ ਤੇ ਕੋਈ ਲਾਗੋਂ ਗੁਆਂਢੀ ਆਏ, ਉਸੇ ਵੇਲੇ ਭੱਜੇ। ਹਾਂਜੀ। ਤੇ ਫੜ ਕੇ ਇੱਕ ਗੱਡੀ ਪ੍ਰਾਹੁਣੇ ਦੀ ਸੀ, ਉਹ ਆਪਾਂ ਕੱਢੀ ਉਹਨੇ ਮੁੰਡੇ ਨੇ, ਤੇ ਇੱਕ ਆਪਾਂ ਮੁੰਡੇ ਡੇਰੇ ਵਾਲੇ ਲੈ ਕੇ ਪਾ ਕੇ ਲੈ ਗਏ। ਮੈਂ ਬਾਅਦ ਚ ਗਿਆ ਨਾ ਵੀਰਾਂ ਨੂੰ ਲੈ ਕੇ ਨਾਲ।
ਕੀਤੀ ਆ ਵੀ ਇੰਨੀ ਮਾਤਰਾ 'ਚ ਨਿਆਣਿਆਂ ਨੂੰ ਨਹੀਂ ਦੇਣੀ ਚਾਹੀਦੀ। ਹਾਂਜੀ, ਇਹ ਹਾਦਸਾ ਇਹ ਕਾਰਨ ਬਣਿਆ ਜੀ।
ਕਿੰਨੇ ਜੀ ਜ਼ਖਮੀ ਹੋਏ?
ਹਾਂਜੀ ਸਰ।
ਇਹਦੇ ਵਿੱਚ ਸੱਤ ਜੀ ਜ਼ਖਮੀ ਜੀ, ਦੋ ਲੇਡੀਜ਼ ਤੇ ਪੰਜ ਤੇ ਉਹਦੇ ਵਿੱਚ ਤਿੰਨ ਮੁੰਡੇ ਆ, ਇਹ ਮਤਲਬ 20 ਕੁ ਸਾਲਾਂ ਦੀ, 18 ਸਾਲਾਂ ਦੀ ਕਿਸੇ ਦੀ ਉਮਰ ਆ, ਕਿਸੇ ਦੀ 17 ਸਾਲ ਉਮਰ ਆ।
ਪਰ ਆ ਜਿਹੜੇ ਲਾਗੇ ਲਾਗੇ
ਬਹੁਤ ਕੰਡੀਸ਼ਨ ਬਹੁਤ ਮਾੜੀ ਉਹਨਾਂ ਦੀ।
ਤਕਰੀਬਨ ਪਤਾ ਹੋ ਗਿਆ ਵੀ ਇੰਨੀ ਜ਼ਬਰਦਸਤ ਆਵਾਜ਼ ਕਿੱਥੋਂ।
ਵੈਂਟੀਲੇਟਰ ਤੇ ਦੋ ਤਿੰਨ ਜਣੇ, ਕੋਈ ਨੂੰ ਜਵਾਬ ਮਿਲ ਗਿਆ, ਕੋਈ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ ਇੱਕ ਅੱਧੇ ਦੀ।
ਪਰਿਵਾਰ ਵੱਲੋਂ ਥੋੜ੍ਹਾ
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਪਰਿਵਾਰ ਦਾ ਜੀ।
ਬਾਈ ਨਾਲ ਸਹਿਣ ਨਹੀਂ
ਹਾਂ, ਨਾ ਸਹਿਣ ਯੋਗ ਹੈ ਜੀ, ਬਹੁਤ ਮਤਲਬ ਇੱਕ ਪੀੜ੍ਹੀ ਖਤਮ ਹੋਣ ਵਾਲੀ ਗੱਲ ਹੈ ਜੀ।
ਅੰਮ੍ਰਿਤਸਰ ਹਸਪਤਾਲ।
ਗੁਰਨਾਮ ਸਿੰਘ ਤੇ ਸਤਨਾਮ ਸਿੰਘ ਦੋਵੇਂ ਤੇ ਭਰਾ ਨੇ, ਇਕੱਠੇ ਰਹਿੰਦੇ ਆ ਤੇ ਡੇਰੇ ਤੇ ਪਿੰਡ ਤੋਂ ਬਾਹਰ ਬਾਹਰ ਰਹਿੰਦੇ ਆ। ਇਹਨਾਂ ਦੇ ਬੱਚੇ ਕਿਤੇ ਰਾਤ ਤੇ ਦੀਵਾਲੀ ਹੋਣ ਕਰਕੇ ਪਟਾਕੇ ਚਲਾ ਰਹੇ ਸੀਗੇ। ਇਹਨਾਂ ਨੇ ਸਰ ਆਪਣੇ ਕੋਲੋਂ ਹੀ ਕੋਈ ਆਪਣਾ ਤੇ ਪਟਾਸ਼ ਵਗੈਰਾ ਤੇ ਲਿਆ ਕੇ ਤੇ ਖਰੀਦ ਕੇ ਉਹਦਾ ਤੇ ਪਟਾਕੇ ਤਿਆਰ ਕਰ ਰਹੇ ਸੀ। ਜਿਸ ਸੰਬੰਧੀ ਬਲਾਸਟ ਹੋਇਆ ਵਾ, ਉਹਦੇ ਵਿੱਚ ਪੰਜ ਜੈਂਟਸ ਆ ਤੇ ਦੋ ਤੇ ਲੇਡੀਜ਼ ਨੇ।
ਅੱਛਾ ਜੀ।
ਤੇ ਜ਼ਖਮੀ ਹੋ ਗਏ।
ਸੱਤ ਜਣੇ ਹੋ ਗਏ।
ਸੱਤ ਜਣੇ।
ਹਾਂਜੀ। ਤੇ ਅੱਗੋਂ ਹੁਣ ਕੀ ਕਾਰਵਾਈ ਕਰ ਰਹੇ ਹੋ?
ਅਸੀਂ ਸਰ FSL ਦੀ ਟੀਮ ਲਾਈ ਆ। ਪਹਿਲਾਂ ਤੇ ਜਿਹੜਾ ਬਲਾਸਟ ਹੋਇਆ ਜੀ, ਉਸ ਬਲਾਸਟ ਬਾਰੇ ਤੇ ਪਤਾ ਕਰਾਵਾਂਗੇ ਕਿ ਕਿਸ ਚੀਜ਼ ਦਾ ਸੀ। ਹਾਂਜੀ। ਉਸ ਤੋਂ ਬਾਅਦ ਸਰ ਜਿਹੜੇ ਆਪਣਾ ਤੇ ਜ਼ਖਮੀ ਨੇ, ਉਹਨਾਂ ਨੂੰ ਹਸਪੀਟਲ ਤੇ ਭੇਜਿਆ ਗਿਆ ਵਾ। ਸਭ ਤੋਂ ਪਹਿਲਾਂ ਉਹਨਾਂ ਦਾ ਇਲਾਜ ਕਰਾਉਣਾ ਸਾਡੀ ਇੱਕ ਪ੍ਰਾਇਓਰਟੀ।
ਹਾਂਜੀ।